ਬਾਲੀਵੁੱਡ ਐਕਟ੍ਰੈਸ ਤੇ ਬੀਜੇਪੀ ਸਾਂਸਦ kangana ranaut ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। Chandigarh airport ਤੇ kangana ranaut ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ ਹੈ। ਕੰਗਨਾ ਵੱਲੋਂ ਦਿੱਤੀ ਗਈ ਸ਼ਿਕਾਇਤ 'ਚ ਸਾਹਮਣੇ ਆਇਆ ਹੈ ਕਿ ਉਹ Chandigarh Airport ਤੇ ਪਹੁੰਚੀ ਸੀ, ਉਹਨਾਂ ਨੂੰ ਫਲਾਈਟ ਲੈ ਕੇ ਦਿੱਲੀ ਆਉਣਾ ਸੀ। ਸਿਕਿਉਰਿਟੀ ਚੈੱਕ ਇਨ ਦੇ ਬਾਅਦ ਜਦ ਉਹ ਬੋਰਡਿੰਗ ਦੇ ਲਈ ਜਾ ਰਹੇ ਸੀ, ਇਸ ਦੌਰਾਨ CISF ਦੀ ਮਹਿਲਾ ਜਵਾਨ ਕੁਲਵਿੰਦਰ ਕੌਰ ਨੇ ਉਹਨਾਂ ਨੂੰ ਥੱਪੜ ਮਾਰਿਆ। ਉਸ ਤੋਂ ਬਾਅਦ kangana ranaut ਦੇ ਨਾਲ ਯਾਤਰਾ ਕਰ ਰਹੇ ਸ਼ਖਸ ਮਯੰਕ ਮਧੁਰ ਨੇ ਕੁਲਵਿੰਦਰ ਕੌਰ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ। ਮੁਲਜ਼ਮ CISF ਮਹਿਲਾ ਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। kangana ranaut ਨੇ ਸਖਤ ਐਕਸ਼ਨ ਦੀ ਮੰਗ ਕੀਤੀ ਹੈ। ਮੰਡੀ ਤੋਂ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ kangana ranaut ਅੱਜ ਦਿੱਲੀ ਦੇ ਲਈ ਰਵਾਨਾ ਹੋ ਰਹੇ ਸੀ। ਇਸ ਦੌਰਾਨ ਥੱਪੜ ਮਾਰਨ ਦੀ ਇੱਕ ਖਬਰ ਸਾਹਮਣੇ ਆਈ। ਕੰਗਨਾ ਨੇ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਸ਼ੇਅਰ ਕਰਦੇ ਹੋਏ ਦੱਸਿਆ ਸੀ ਕਿ ਉਹ ਸੰਸਦ ਜਾ ਰਹੇ ਨੇ। ਕੰਗਨਾ ਨੇ ਆਪਣੀ ਤਸਵੀਰ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਸੀ। kangana ranaut ਇਹਨਾਂ ਲੋਕ ਸਭਾ ਚੋਣਾਂ 'ਚ ਬੀਜੇਪੀ ਵੱਲੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਚੋਣ ਮੈਦਾਨ 'ਚ ਉਤਰੇ ਸਨ। ਐਕਟ੍ਰੈਸ ਦੇ ਸਾਹਮਣੇ ਕਾਂਗਰਸ ਪਾਰਟੀ ਦੇ ਲੀਡਰ ਵਿਕਰਮਾਦਿੱਤਿਆ ਸਿੰਘ ਸਨ। ਕੰਗਨਾ ਨੇ ਉਹਨਾਂ ਨੂੰ 74,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ ਹੈ ਤੇ ਹੁਣ ਵੱਡੀ ਖਬਰ ਹੈ ਕਿ kangana ranaut ਨੂੰ Chandigarh Airport ਤੇ ਥੱਪੜ ਮਾਰਿਆ ਗਿਆ ਹੈ।